ਅਜੇ ਹੀ ਇਹ ਕੀ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ 3-4 ਸਿੰਘ ਉਹ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਦਾ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਜਿਹੜੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਬਾਵਾਂਗੇ ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਹੀ ਛਕਾਂਗੇ ਉਹਨਾਂ ਨੇ ਇੱਥੋਂ ਦਾ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਆਦਾ ਸਾਥ ਦੋ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਦਿਆ ਵੀ ਇਹ ਬੈਠੇ ਆ ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ 6 ਦਿਨਾਂ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਹੀ ਵੀ ਉਹਨਾਂ ਨੂੰ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਦੇ ਪ੍ਰਸ਼ਾਸਨ ਵਾਲੇ ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ ਚ ਭੁੱਖ ਹੜਤਾਲ ਤੇ ਬੈਠੇ ਆ 10 ਬੰਦੇ ਉੱਥੇ 40 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਸਾਰਾ ਪਰਿਵਾਰ ਬੈਣ ਲੱਗੇ ਸਾਰੇ ਐਨਐਸਏ ਵਾਲਿਆਂ ਦੇ ਪਰਿਵਾਰ ਫਿਰ ਜਦੋਂ ਸਾਡੇ ਬੱਚੇ ਇਥੇ ਆਉਣ ਕੇ ਪੰਜਾਬ ਚ ਜੇਲ੍ਹ ਚ ਰੋਟੀ ਖਾਣਗੇ ਫਿਰ ਅਸੀਂ ਖਾਵਾਂਗੇ ਅੱਡਾ ਇਹ ਆਖਰੀ ਫੈਸਲਾ ਵਾ ਬਸ ਇੱਥੇ ਕਿੱਥੇ ਭੁੱਖ ਹੜਤਾਲ ਇੱਥੇ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬੈ ਜਾਣਾ ਜਿੱਥੇ ਵੀ ਹਨ ਜਗ੍ਹਾ ਮਿਲੀ ਹੋ ਸਕਦਾ ਸੜਕਾਂ ਹੀ ਰੋਕੀ ਐ ਜੋ ਅੱਜ ਨਹੀਂ ਸਾਡੀ ਕੋਈ ਗੱਲਬਾਤ ਪਰसों ਹੀ ਉਹਨੂੰ ਮੰਗਵਤਾ ਦਿੱਤਾ ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ ਸਰਕਾਰ ਤੇ ਵਿਸ਼ਵਾਸ ਹੈ ਤਾਂ ਕਰੀਏ ਨਾ ਜੇ ਨੂੰ ਚੀਨਾ ਕੋਸ਼ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਕਿ ਜਿੱਥੇ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ ਨੂੰ ਚੀਨਾ ਕੋਸ਼ ਹੋਇਆ ਹੈ ਤੇ ਉਹ ਵੀ ਗਲਤ ਗਲਤ ਸੀ ਕਿ ਉੱਥੋਂ ਦੇ ਬੰਦਿਆਂ ਨੂੰ ਅੱਠੀ ਦੇ ਨਹੀਂ ਜਮਾਨ ਤੇ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਉਮੀਦ ਹੀ ਨਹੀਂ ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ ਇਹ ਤਾਂ ਭਗਵੰਤਬਾਨ ਵੀ ਸੋਚੇ ਵੀ ਮੈਂ ਵੀ ਕਿ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲਾ ਚ ਮਰਨ ਜਨਮ ਦੀ ਲੜਾਈ ਰਹਿੰਦੀ ਉਹ ਮਾਂ ਮਾ ਕਿਦਾਂ ਜੀਣਗੀ ਜਿਹੜੀ ਆਡੀਓ ਰੀਲੀਜ਼ ਹੋਈ ਹੈ ਇਹਨੂੰ ਕੀ ਦੇਖ ਲਓ ਕਿ ਇਹ ਸਰਕਾਰ ਕੀ ਚਾਹਦੀ ਹੈ ਜਿਹੜੀ ਆਡੀਓ ਭਾਈ ਅਮਰਪਾਲ ਸਿੰਘ ਜੀ ਦੀਆਂ ਦੀ ਆ ਰਹੀ ਹੈ ਉਹ ਤੇ ਹੁਣ ਸਰਕਾਰ ਵੇਖੇ ਕਿ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਸਰਪ੍ਰਸ਼ਾਸਨ ਜ਼ਿੰਮੇਵਾਰ ਆ ਉਹ ਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਗਿਆ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਝ ਹੋ ਸਕਦਾ ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਂਤੀ ਦੀ ਧਰਤੀ ਦਾ ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਲੇ ਪਏ ਨੇ ਕੀ ਕਰਨਾ ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ ਆਹੀਂ ਤੇ ਸ਼ਾਂਤੀਪੂਰਵਕ ਹੀ ਬਹਾਂਗੇ ਭੁਖ ਹੜਤਾਲ ਤੇ ਜਿੰਨੇ ਦਿਨ ਇਹ ਘਟਦੇ ਆਹੀਂ ਘਟਾਂਗੇ ਅਕਾਲ ਨਹੀਂ ਰਸਤਾ ਦੇ ਬੈਠਣ ਦੀ ਨਾ ਤਾਂ ਸਹੀ ਹੁੰਦੀ ਚੜਦੀ ਕਲਾ ਦੀ ਕੀਤੀ ਪਾਏ ਗੁਰੂਆਂ ਨੂੰ ਸਬਰ ਸੰਤੋਖ ਬਖਸ਼ੇ ਤੇ ਚੜਦੀ ਕਲਾ ਚ ਰਹੇ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ ਠੀਕ ਹੈ ਇਹ ਇੱਕ ਉਸ ਵਾਲੀ ਪੰਜਾਬ ਦੇ ਮੁੰਡੇ ਜਿਹੜੀ ਮੈਂਦੇ ਸਿੱਧ ਗਈ ਜਿਹੜੀ ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ ਤੁਸੀਂ ਅਸੀਂ ਨੂੰ ਕਹਦਾ ਦੇਖੋ ਇਹਨੂੰ ਸਰਕਾਰਾਂ ਦੇ ਮਲੇਗੀ ਜਾਨਾ ਇਹ ਗਲਤੀ ਹੈ ਸਾਰੇ ਅੱਗੇ ਪੰਜਾਬ ਚ ਐਨਐਸ ਲੱਗਦੀਆਂ ਉਹ ਕਿਤਾ ਪੰਜਾਬ ਦੀਆਂ ਜੇਲਾਂ ਚ ਰਹਿੰਦੇ ਸੀ ਜਿਹੜੀ 90 ਤੋਂ ਪਹਿਲਾਂ ਐਨਐਸ ਲੱਗੀਆਂ ਸੀ ਉਹ ਪੰਜਾਬ ਦੀਆਂ ਜੇਲਾਂ ਚ ਹੀ ਰਹੇ ਆ ਇਨਾ ਦਿਨ ਐ ਸੇ ਦਾ ਹੋਵਾ ਬਣਾਤਾ ਵੀ 2500 ਹਜ਼ਾਰ ਕਿਲੋਮੀਟਰ ਦੂਰ ਜਿੱਤੇ ਅਹੀਂ ਜਾ ਵੀ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ ਇਨਾਂ ਨੂੰ ਉੱਥੇ ਛੁੱਟਿਆ ਖੜਕੇ ਐਨੇ ਉਹਨਾਂ ਦੇ ਤਸੱਦਦ ਹੋਣ ਦੇ 10 ਮਹੀਨੇ ਫਿਰ ਵੀ ਉਹਨਾਂ ਚੱਲੇ ਤਸੱਦਦ ਜਦੋਂ ਸਿਰੋ ਪਾਣੀ ਨੰਗਿਆ ਉਹਨਾਂ ਦੇ ਬਾਥਰੂਮਾਂ ਜਿਹਨਾਂ ਕੈਮਰਿਆਂ ਤੱਕ ਲਾਈਵ ਫੀਡ ਉਹਨਾਂ ਨੇ ਇਹ ਮੁੱਦਾ ਚੁੱਕਿਆ ਅੱਜ ਅਸੀਂ ਜਿਹੜੇ ਇੰਡੀਅਨ ਸਟੇਟ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪਾਲਿਸੀ ਇੱਕ ਨੀਤੀ ਦੇ ਤਹਿਤ ਗੈਰ ਕਾਨੂੰਨੀ ਢੰਗ ਦੇ ਨਾਲ ਭਾਈ ਅਮਰਤਪਾਲ ਸਿੰਘ ਖਾਲਸਾ ਭਾਈ ਦਲਜੀਤ ਸਿੰਘ ਕਲਸੀ ਪ੍ਰਧਾਨ ਮੰਤਰੀ ਬੁੱਕਨਾਲਾ ਬਾਜੇ ਕੇ ਚਾਚਾ ਹਰਜੀਤ ਇਹ ਦਾਸ ਸਿੰਘਾਂ ਨੂੰ ਜਿਹੜਾ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਮਿਸਬੀਹਵ ਕੀਤਾ ਹੈ ਉਹਨਾਂ ਦੇ ਜਿਹੜੀਆਂ ਬੈਰਕਾਂਵਾਂ ਦੇ ਵਿੱਚ ਕਮਰੇ ਲਾ ਕੇ ਉਹਨਾਂ ਦੀ ਜਸੂਸੀ ਕਰਨ ਦਾ ਜਿਹੜਾ ਅਪਰਾਲਾ ਸੀ ਤੇ ਫਿਰ ਜਦੋਂ ਇਹਨਾਂ ਨੇ ਕੈਮਰੇ ਫੜ ਲਏ ਤਾਂ ਪ੍ਰਸ਼ਾਸਨ ਡਿਬਰੂਗੜ੍ਹ ਇਹ ਕੈਮਰੇ ਖੋਣ ਲੱਗਿਆ ਤਾ ਕੈਮਰੇ ਖੋਤਾ ਨਹੀਂ ਸਕੇ ਫਿਰ ਉਹਨਾਂ ਨੇ ਪ੍ਰਸ਼ਾਸਨ ਨੂੰ ਕੈਮਰੇ ਦਿੱਤੇ ਉਲਟਾ ਕਹਿੰਦੇ ਜੀ ਇਹ ਜੀ ਸਮਾਰਟਫੋਨ ਹੈਗੀ ਘੜੀ ਹੈ ਇਹ ਉਲਟਾ ਇਲਜ਼ਾਮ ਲਾਉਣੇ ਕੀਤੇ ਕਦਾਰਕੁਰਸੀ ਕਰਨੇ ਸ਼ੁਰੂ ਕੀਤੀ ਉਸ ਸਬੰਧ ਦੇ ਵਿੱਚ ਅਸੀਂ ਸਾਰੇ ਡਿਪਟੀ ਕਮਿਸ਼ਨ ਇੱਥੇ ਅੰਮ੍ਰਿਤਸਰ ਨੂੰ ਮਿਲੇ ਸੀ ਉਹਨਾਂ ਨੂੰ ਸਾਰੀ ਗੱਲ ਕੀਤੀ ਸੀ ਕਿ ਇਹਨਾਂ ਦਾ ਕਿਸੇ ਵੇਲੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਅਸੀਂ ਪੀਸ ਤੇ ਸ਼ਾਂਤੀ ਚਾਹੁੰਦੇ ਹਾਂ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕਿਆ ਜਾਵੇ ਡਿਪਟੀ ਕਮਿਸ਼ਨਰ ਅਮਰਸਰ ਨੇ ਕਿਹਾ ਮੈਂ 2 ਘੰਟੇ ਚ ਰਿਪੋਰਟ ਦੇਵਾਂਗਾ ਇੱਕੋ ਹੀ ਨਿਕਾਤੀ ਪ੍ਰੋਗਰਾਮ ਸੀ ਕਿ ਸਾਡਾ ਜੇਲ ਤਬਦੀਲ ਕਰ ਦਿੱਤੀ ਜਾਵੇ ਇਹ ਜੇਲ ਇਹ ਨਹੀਂ ਕਹਿੰਦੇ ਪੈਟ ਜੇਲ ਸਾਨੂੰ ਅਮਰਸਰ ਪੰਜਾਬ ਦੀ ਕਿਸੇ ਜੇਲ ਦੇ ਵਿੱਚ ਹੀ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਜਿਹੜਾ ਇਹ ਮਾਹੌਲ ਖਰਾਬ ਨਾ ਹੋ ਸਕੇ ਤੇ ਫਿਰ ਜਦੋਂ ਇਹ ਸਾਡੀ ਗੱਲ ਕਿਸੇ ਨੇ ਸੁਣੀ ਨਾ ਨਾ ਚੀਫ ਮਿਨਿਸਟਰ ਨੇ ਸੁਣੀ ਨਾ ਚੀਫ ਸਕੱਟਰੀ ਨੇ ਸੁਣੀ ਤਾਂ ਫਿਰ ਅੱਜ ਅਸੀਂ ਕਾਲ ਤੱਕ ਸਾਬ ਤੇ ਸਾਰੇ ਪਰਿਵਾਰ ਆਏ ਸੀ ਅਰਦਾਸ ਕੀਤੀ ਅਰਦਾਸ ਕਰਕੇ ਇਹ ਸੱਚੇ ਪਾਤਸ਼ਾਹ ਸਾਡੇ ਤੇ ਬਲ ਬਖਸ਼ ਕੇ ਸਹੀ ਚੜ੍ਹਦੀ ਕਲਾ ਚ ਰਹੀਏ ਹੁਣ ਪ੍ਰੋਗਰਾਮ ਹੈ ਕਿ ਅਸੀਂ ਭੁੱਖ ਹੜਤਾਲ ਤੇ ਪਰਿਵਾਰ ਬੈਠਣਗੇ ਵੀ ਜੇ ਉਹ ਭੁੱਖ ਹੜਤਾਲ ਤੇ ਪੁੱਤ ਬੈਠੇ ਹੋਣ ਤੁਸੀਂ ਦੇਖੋ ਵੀ 24 ਘੰਟੇ ਭੁੱਖ ਹੜਤਾਲ ਕਟਰੀ ਸੌਖੀ ਹੈ ਜੀ ਇੱਕ ਘੰਟਾ ਬੰਦਾ ਨਹੀਂ ਸਕਦਾ ਇਹਨਾਂ ਦੀ ਹਾਲਤ ਬੜਿਆਂ ਦੀ ਖਰਾਬ ਹੈ ਹਰਜੀਤ ਸਿੰਘ ਹੈ ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਤੇ ਬਸੰਤ ਸਿੰਘ ਦੀ ਵੀ ਬਹੁਤ ਬੁਰੀ ਹਾਲਤ ਹੈ ਤੇ ਇਹ ਐਵੇਂ ਲੜਾਈ ਨਹੀਂ ਆਰਪਾਰ ਦੀ ਲੜਾਈ ਹੈ ਤੇ ਇਹ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੇਰੇ ਵੱਸ ਹੈ ਜਦੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰੀ ਮੁਲਾਕਾਤਾਂ ਕਰੋਂਦਾ ਸਾਰਾ ਉਹ ਤਾਂ ਇੱਕ ਜੇਲ੍ਹ 'ਚ ਭੇਜੀ ਆ ਤੇ ਫੇਰ ਯਾਰ ਇਸ ਜੇਲ੍ਹ 'ਚ ਕਿਉਂ ਨਹੀਂ ਲਿਆਂਦੇ ਤਬਦੀਲ ਅਸੀਂ ਤਾਂ ਕਹਿੰਨਾ ਜੇਲ੍ਹ ਕਿਤੇ ਵੀ ਲਿਆਓ ਤੇ ਇਸ ਕਰਕੇ ਭੁੱਖੜਤਾ ਰੱਖੀ ਹੈ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਧਰ ਕਿਸਾਨੀ ਸੰਘਰਸ਼ 'ਚ ਗੋਲੀਆਂ ਵੱਜੀਆਂ ਜਾਂਦੀਆਂ ਉਧਰ ਸ਼ੰਭੂ ਤੋਂ ਗੇਟ ਬੰਦ ਕਰਦੇ ਦਰਵਾਜ਼ੇ ਤੇ ਇੱਧਰ ਕਹਿੰਦੇ ਆ ਵੀ ਸਾਡੇ ਸਿੰਘ ਡਿਬਰੂਗੜ੍ਹ 'ਚ ਰਹਿਣ ਇੱਧਰ ਸਾਡੇ ਬਾਰਡਰ ਬੰਦ ਕਹਿੰਦੇ ਕੀ ਕਰੀਏ ਯਾਰ ਹਣ ਕਦੇ ਦਰਬਾਰ ਸਾਹਿਬ ਟਾਉਂਦੇ ਕਦੇ ਗੱਲਾਂ ਚ ਟੈਰ ਪਾਉਂਦੇ ਕਦੇ ਧੀਆਂ ਬਣੇ ਦੀ ਬੇਪਤੀਆਂ ਕਰ ਜੰਦੇ ਆ ਕਦੇ ਯਾਰ ਕੀ ਕਰੀਏ ਸਾਡਾ ਜਿਹੜਾ ਸੋਸ਼ਲ ਮੀਡੀਆ ਆ ਜੀ ਨਿਊਜ਼ ਤੇ ਸੀ ਇਹਨਾਂ ਤੇ ਵੀ ਜ਼ੁਲਮ ਹੋਇਆ ਸੀ ਵੀ ਬੈਠੇ ਸੀ ਉਦੋਂ ਇਹਨਾਂ ਦੇ ਦਫਤਰੀ ਭੰਨ ਦਿੱਤੇ ਸੀ ਕੀ ਕਰੀਏ ਬਹੁਤ ਵੱਡਾ ਜ਼ੁਲਮ ਹੋ ਰਿਹਾ ਤੇ ਜੇ ਸਰਕਾਰ ਨੂੰ ਐਵੇਂ ਨਾ ਸਮਝ ਲਿਆ ਜੀ ਬਗਰਾੜੀ ਮੋਰਚਾ ਲੱਗਿਆ ਸੀ ਅਸੀਂ ਕਹਿ ਸੀ ਫੜ ਲਓ ਜੇ ਦੇ ਨਹੀਂ ਫੜੇ ਤੇ ਦੋ ਸਿੰਘ ਸ਼ਹੀਦ ਹੋ ਗਏ ਜੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਗਿਆ ਪੰਜਾਬ ਦਾ ਮਾਹੌਲ ਖਰਾਬ ਕਰੂਗੀ ਭਗਵੰਤ ਮਾਨ ਦੀ ਸਰਕਾਰ ਹੈ ਮੈਂ ਮੋਦੀ ਸਰਕਾਰ ਨੂੰ ਵੀ ਕਹਣਾ ਕਾ ਇਹੋ ਜਿਹਾ ਪਰਖਣਾ ਸਿੱਖ ਜੇ ਅਸੀਂ ਸਿਰ ਵੱਡੇ ਤੋਂ ਸਾਡਾ ਬਾਬਾ ਲੜ ਸਕਦਾ ਹੈ ਤੇ ਜੇ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਆ ਜੇ ਜਰਨਲਵਾਇਦਿਆ ਨੂੰ ਸਿਖਾ ਸਕਦੇ ਆ ਹੁਣ ਤਾਂ ਅਸੀਂ ਬੈਠੇ ਆ ਆਰਟੀਕਲ 14 19 21 ਦੇ ਮੁਤਾਬਕ ਫਰੀडम ਆਫ ਸਪੀਚ ਹੈ ਤੇ ਫਰੀडम ਆਫ ਐਕਸਪ੍ਰੈਸ਼ਨ ਹੈ ਤੇ ਫਿਰ ਜਦੋਂ ਅਸੀਂ ਫ੍ਰੀ ਕਰਕੇ ਆਪਣੀ ਗੱਲ ਕਰ ਸਕਦੇ ਆ ਅਮਰਪਾਲ ਦੇ ਕੋਲ ਬੰਮ ਫੜਿਆ ਸੀ ਕੋਈ ਤੋਫੜੀ ਸੀ ਕਿ ਉਹਦੇ ਕੋਲ ਫੜਿਆ ਕੀ ਸੀਗਾ ਕੁਝ ਵੀ ਨਹੀਂ ਫੜਿਆ ਆ ਅਸੀਂ ਭੁਖੜਤਲ ਤੇ ਤਾਂ ਬੈਠੇ ਆ ਜਦੋਂ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ ਰਾਜ ਸਭਾ ਦੇ ਗੱਲ ਨਹੀਂ ਸੁਣੀ ਸੂਓ ਮੋਟੋ ਐਕਸ਼ਨ ਹੀ ਨਹੀਂ ਲਿਆ ਸੂਓ ਮੋਟੋ ਸੁਪਰੀਮ ਕੋਰਟ ਲੈ ਲੈਂਦੀ ਤੇ ਜਦੋਂ ਇਕਰਾਮਦੇਵ ਇੱਕ ਮੁਜ਼ਾਹਰਾ ਕਰਦਾ ਦਿੱਲੀ ਤੇ ਦਿੱਲੀ ਪੁਲਿਸ ਉਹਦੇ ਤੇ ਵਿਛਾੜ ਕਰ ਦਿੰਦੀ ਪਾਣੀ ਤੇ ਤੇ ਫੇਰ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਕੇ ਨਿਕਲ ਜਾਂਦਾ ਤੇ ਹਾਈ ਕੋਰਟ ਦਿੱਲੀ ਕਹਿੰਦੀ ਹੈ ਡੀਸੀਪੀ ਨੂੰ ਕਹਿੰਦੇ ਵੀ ਇਹ ਕਰ ਨਹੀਂ ਸਕਦਾ ਇਲੀਗਲ ਹੈ ਤੇ ਫਿਰ ਹੁਣ ਸੁਪਰੀਮ ਕੋਰਟ ਇਲੀਗਲ ਜਿਹੜਾ ਹੋ ਰਿਹਾ ਹੈ ਇਹ ਨੂਸੂਨ ਮੋਡ ਸਿਲ ਲੈ ਕੇ ਇਹ ਕਰੇ ਇਹ ਤਾਂ ਬੈਠਿਆ ਕਿ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ ਕਿਉਂਕਿ ਅਸੀਂ ਸਿੱਟੇ ਦੇ ਰੋਡਾਂ ਦੇ ਕਰਤਾਰ ਨੂੰ ਜਾਂ ਜਾਨੀਆ ਰਿਸਪੈਕਟ ਦੇ ਕਰਤਾਰ ਨੂੰ ਹੁਣ ਕਿਵੇਂ ਦੇਖੀ ਕਿਸੇ ਦੇ ਕਰਤਾਰ ਦੀ ਗੱਲ ਨਹੀਂ ਇੱਥੇ ਤਾਂ ਗੱਲ ਹੈ ਜਿੱਤਣ ਦੀ ਕਰਤਾਰਾਂ ਬਾਰੇ ਕਰਤਾਰਾਂ ਕਰਤਾਰਾਂ ਬਾਰੇ ਕਰਾਂਗੇ ਗੱਲਾਂ ਬਾਅਦ ਚ ਕਰਤਾਰਾਂ ਬਾਰੇ ਜੀ ਕਰਾਂਗੇ ਗੱਲ ਸਿੱਖ ਕੌਮ ਦੀਆਂ ਸਾਡੀਆਂ ਪ੍ਰੋਬਲਮਸ ਹੋ ਸਕਦੀਆਂ ਬੜੀਆਂ-ਬੜੀਆਂ ਪ੍ਰੋਬਲਮਾਂ ਕਰਦਾਰਾਂ ਦੀ ਗੱਲ ਕਰਾਂਗੇ ਹੁਣ ਤਾਂ ਭਾਈ ਸਾਰੇ ਇਕੱਠੇ ਹੋ ਕੇ ਉਧਰ ਮੈਂ ਯੂਨੀਅਨ ਨੂੰ ਵੀ ਕਹਣਾ ਜੀ ਯੂਨੀਅਨ ਉਹ ਭਰਾ ਤੁਹਾਡੇ ਐ ਉਹ ਜੇ ਭਮਾਂ ਦੁਆਨੇ ਫੈਸਲਾ ਲਿਆ ਗੱਲ ਤਾਂ ਕਦੀ ਆ ਸਾਰੇ ਚਲੇ ਜਾਓ ਚਲੇ ਜਾਓ ਚਲੇ ਜਾਓ ਚਲੇ ਜਾਓ ਤੇ ਜੇ ਨਹੀਂ ਚਲੇ ਜਾਣਾ ਤੇ ਫਿਰ ਪਤਾ ਕੀ ਕਰ ਦੋ ਦਿੱਲੀ ਕੰਦੀ ਸਾਡੇ ਘਰੇ ਨਾ ਆਓ ਤੇ ਤੁਸੀਂ ਕਹੋ ਸਾਡੇ ਘਰੇ ਨਾ ਆਓ ਦਿੱਲੀ ਦੇ ਸਾਰੇ ਰਸਤੇ ਬੰਦ ਕਰ ਦਿਓ ਦਿੱਲੀ ਦਾ ਇੱਕ ਬੰਦਾ ਉਹਨਾਂ ਦੇ ਨਾ ਮੰਤਰੀ ਆਵੇ ਨਾ ਕੋਈ ਆਵੇ ਨਾ ਐਮਪੀ ਆਵੇ ਚੁੱਪ ਕਰਕੇ ਬੰਦ ਕਰੇ ਆਡੈਂਟੀ ਕਾਰਡ ਵੇਖੋ ਦਿੱਲੀ ਵਾਲਾ ਗੋ ਬੈਕ ਦਿੱਲੀ ਉਹਨਾਂ ਨੂੰ ਗੋ ਬੈਕ ਕਰ ਦਿਓ ਉਹਦੇ ਵਿੱਚ ਢਾਡੀ ਰਾਗੀ ਸਾਡੀ ਪ੍ਰਸਾਦ ਦੇਵੇ ਫੇਰ ਭਾਈ ਇੱਧਰ ਵੀ ਦਰਵਾਜ਼ਾ ਬੰਦ ਤੇ ਉਧਰ ਵੀ ਬਜ਼ੁਰਾਂਜ ਤੇ ਜੇ ਉਹਨਾਂ ਨੇ ਸਾਡੇ ਦਰਵਾਜ਼ੇ ਪਹਿਲਾਂ ਬੰਦ ਕੀਤੇ ਆ ਤੇ ਸਾਨੂੰ ਗੋਲੀਆਂ ਮਾਰੀਆਂ ਤੁਸੀਂ ਸਾਰੇ ਦਰਵਾਜ਼ੇ ਬੰਦ ਕਰੋ ਸਾਰੀਆਂ ਨੂਨੀਆਂ ਨੇ ਇੱਕ ਇੱਕ ਬਾਰਡਰ ਘੇਰ ਕੇ ਤੇ ਦਿੱਲੀ ਆਣਿਆਂ ਦਾ ਉਹਨਾ ਬੰਦ ਕਰ ਦਿਓ ਗੱਡੀਆਂ ਬੰਦ ਕਰ ਦਿਓ ਲੇਲਾ ਬੰਦ ਕਰ ਦਿਓ ਸੜਕਾਂ ਜਾਮ ਕਰ ਦਿਓ ਪੀਸਫੁਲੀ ਢੰਗ ਦੇ ਨਾਲ ਮੁੰਡੇ ਨਾ ਮਰੋ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਸਾਡੇ ਘਰੇ ਆਓ